ਸੀਨੀਅਰ ਅਕਾਲੀ ਆਗੂ bikram singh majithia ਦੀਆਂ ਮੁਸ਼ਕਲਾਂ 'ਚ ਹੋਰ ਵਾਧਾ ਹੁੰਦਾ ਨਜ਼ਰ ਆਇਆ, ਕਿਉਂਕਿ ਬੀਤੇ ਕੱਲ੍ਹ ਮੋਹਾਲੀ ਦੀ ਅਦਾਲਤ ਨੇ Majithia ਨੂੰ ਰਾਹਤ ਨਹੀਂ ਦਿੱਤੀ। ਉਹਨਾਂ ਨੇ ਸਾਬਕਾ ਅਕਾਲੀ ਮੰਤਰੀ bikram singh majithia ਦੀ ਨਿਆਂਇਕ ਹਿਰਾਸਤ ਦੇ ਵਿੱਚ ਮੁੜ ਤੋਂ ਚੌਦਾਂ ਦਿਨਾਂ ਦਾ ਵਾਧਾ ਕਰ ਦਿੱਤਾ ਹੈ। ਹੁਣ ਜੋ ਅਗਲੀ ਪੇਸ਼ੀ ਹੈ ਮਾਮਲੇ ਦੇ ਵਿੱਚ, ਉਹ ਅਠਾਈ ਅਗਸਤ ਨੂੰ ਹੋਵੇਗੀ। Majithia ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਕਥਿਤ ਦੋਸ਼ਾਂ ਅਧੀਨ ਨਾਭਾ ਦੀ ਨਿਊ ਜੇਲ੍ਹ ਦੇ ਵਿੱਚ ਬੰਦ ਨੇ। ਅਦਾਲਤ ਨੇ ਹਿਰਾਸਤ ਵਿੱਚ ਚੌਦਾਂ ਦਿਨਾਂ ਦਾ ਵਾਧਾ ਕੀਤਾ ਹੈ। bikram majithia ਨੂੰ ਨਿੱਜੀ ਤੌਰ ਤੇ ਅਦਾਲਤ 'ਚ ਪੇਸ਼ ਨਹੀਂ ਕੀਤਾ ਗਿਆ ਸੀ। ਉਹਨਾਂ ਦੀ ਜੇਲ੍ਹ ਵਿੱਚੋਂ ਵੀਡੀਓ ਕਾਨਫਰੰਸਿੰਗ ਰਾਹੀਂ ਹੀ ਪੇਸ਼ੀ ਹੋਈ ਸੀ। ਇਸ ਦੌਰਾਨ ਪੇਸ਼ੀ ਬਾਰੇ, ਬਹਿਸ ਬਾਰੇ ਵਕੀਲ ਨੇ ਕੀ ਜਾਣਕਾਰੀ ਦਿੱਤੀ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣ ਲਓ।
ਦੇਖੋ, bikram majithia ਸਾਹਿਬ ਦੀ ਜਿਹੜੀ ਬੇਲ ਐਪਲੀਕੇਸ਼ਨ ਹੈ, ਉਹਦੇ ਚ ਅੱਜ ਦੋਨੋਂ ਧਿਰਾਂ ਦੀ, ਸਰਕਾਰ ਦੀ ਵੀ ਔਰ ਡਿਫੈਂਸ ਦੀ ਵੀ, ਦੋਨਾਂ ਦੀ ਜਿਹੜੀ ਬਹਿਸ ਹੈ ਉਹ ਕਨਕਲੂਡ ਹੋ ਗਈ। ਹੁਣ ਜੱਜ ਸਾਹਿਬ ਨੇ ਇਹ ਅਠਾਰਾਂ ਤਰੀਕ ਮੰਡੇ ਵਾਸਤੇ ਗੱਲ ਕਹੀ ਹੈ ਕਿ ਜੇ ਹਲੇ ਵੀ ਕਿਸੇ ਨੇ ਕੁਝ ਹੋਰ ਕਹਿਣਾ ਤਾਂ ਉਹ ਮੰਡੇ ਸਵੇਰੇ ਦਸ ਵਜੇ ਆ ਕੇ ਕਹਿ ਸਕਦਾ ਹੈ। ਨਹੀਂ, ਮੰਡੇ ਨੂੰ ਇਸ ਕੇਸ ਦੇ ਵਿੱਚ ਅਠਾਰਾਂ ਤਰੀਕ ਨੂੰ ਇਹਦੇ ਚ ਜਿਹੜਾ ਫਾਈਨਲ ਆਰਡਰ ਹੈ ਬੇਲ ਐਪਲੀਕੇਸ਼ਨ ਤੇ ਉਹ ਆਏਗਾ। ਨਾਲ ਹੀ ਇਹਦੇ ਚ ਅੱਜ ਕਿਉਂਕਿ ਉਹਨਾਂ ਦਾ ਜੁਡੀਸ਼ੀਅਲ ਜਿਹੜਾ remand ਹੈ ਉਹ ਵੀ ਚੌਦਾਂ ਤਰੀਕ ਅੱਜ ਦੀ ਸੀ, ਜਿੱਥੇ bikram majithia ਸਾਹਿਬ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਔਰ ਉਹਨਾਂ ਨੇ ਅਦਾਲਤ ਦੇ ਵਿੱਚ ਵੀਡੀਓ ਕਾਨਫਰੈਂਸਿੰਗ ਰਾਹੀਂ ਅਦਾਲਤ ਨੂੰ ਜਿਹੜੀਆਂ ਕੋਈ ਉਹਨਾਂ ਨੂੰ ਉੱਥੇ ਜੇਲ੍ਹ ਦੇ ਵਿੱਚ ਕੁਝ ਗੱਲਾਂ ਉਹਨਾਂ ਨੇ ਦੱਸੀਆਂ ਕਿ ਕਿਸ ਤਰੀਕੇ ਜਿਹੜੇ ਬਾਕੀ ਕੈਦੀ ਨੇ ਉਹਨਾਂ ਨੂੰ ਜਿਹੜੇ ਰਾਈਟਸ ਦਿੱਤੇ ਜਾਂਦੇ ਨੇ, ਉਹਨਾਂ ਨੂੰ ਜੇ ਕੋਈ ਮਿਲਣ ਆਉਣਾ ਚਾਹੇ ਉਹਨਾਂ ਨੂੰ ਬੜੇ ਆਰਾਮ ਨਾਲ ਮਿਲਾਇਆ ਜਾਂਦਾ। ਲੇਕਿਨ bikram majithia ਸਾਹਿਬ ਦੇ ਕੇਸ ਦੇ ਵਿੱਚ ਜਿਹੜੇ ਵਕੀਲ ਵੀ ਨੇ ਉਹਨਾਂ ਦੇ, ਜੇ ਅਸੀਂ ਵੀ ਜਾਣਾ ਅੱਗੇ ਹਫ਼ਤੇ ਦੇ ਵਿੱਚ ਅਸੀਂ ਦੋ ਵਾਰ ਜਾ ਸਕਦੇ ਸੀ, ਹੁਣ ਹਫ਼ਤੇ 'ਚ ਇੱਕ ਵਾਰ ਕਰ ਦਿੱਤਾ ਵੀ ਪੰਦਰਾਂ ਮਿੰਟ ਦੇ ਲਈ। ਪਹਿਲਾਂ ਹਫ਼ਤੇ 'ਚ ਦੋ ਵਾਰੀ ਇੱਕ ਇੱਕ ਘੰਟਾ, ਹੁਣ ਸਿਰਫ ਪੰਦਰਾਂ ਮਿੰਟ ਲਈ ਇੱਕ ਵਾਰੀ। ਇਹ ਵੀ ਅੱਜ ਅਦਾਲਤ ਦੇ ਧਿਆਨ ਦੇ ਵਿੱਚ ਲਿਆਂਦਾ, ਜਿਹੜਾ ਅਦਾਲਤ ਨੇ ਕਿਹਾ ਕਿ ਇਹਦੇ ਤੇ ਵੀ ਸਪੀਕਿੰਗ ਆਰਡਰ ਪਾਸ ਹੋਏਗਾ। ਪਰ ਮੈਂ ਮੀਡੀਆ ਨੂੰ ਇੱਕ ਬੇਨਤੀ ਜ਼ਰੂਰ ਕਹਿਣੀ ਕਰਨੀ ਚਾਹੁੰਦਾ। ਦੇਖੋ, ਮੀਡੀਆ ਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ। ਇਹ ਜਿਹੜਾ ਸਾਰਾ ਮੁਕੱਦਮਾ ਹੈ ਇਹ ਪਹਿਲੇ ਦਿਨ ਤੋਂ ਬੜਾ ਸਾਫ਼ ਸ਼ੀਸ਼ੇ ਵਾਂਗੂ ਸੀ ਕਿ ਇਹਦੇ 'ਚ ਸਰਕਾਰ ਕੋਲੇ bikram majithia ਸਾਹਿਬ ਦੇ ਖਿਲਾਫ ਕੋਈ ਸਬੂਤ, ਕੋਈ ਤੱਥ ਨਹੀਂ ਸੀ। ਲਗਾਤਾਰ ਰੋਂਗ ਫੈਕਟਸ ਮੀਡੀਆ ਦੇ ਵਿੱਚ ਸਰਕਾਰ ਵੱਲੋਂ ਫੈਲਾਏ ਗਏ, ਜਿਨ੍ਹਾਂ ਦਾ ਅਦਾਲਤ ਦੇ ਨਾਲ, ਸਬੂਤਾਂ ਦੇ ਨਾਲ ਕੋਈ ਸਰੋਕਾਰ ਨਹੀਂ ਸੀ। ਕਿਉਂਕਿ ਅੱਜ ਕਿਉਂਕਿ ਹੁਣੇ ਆਰਗੂਮੈਂਟਸ ਖਤਮ ਹੋ ਚੁੱਕੀਆਂ ਨੇ, ਸੋ ਮੈਂ ਕੋਈ ਵੀ ਚੀਜ਼ ਹੁਣ ਨਹੀਂ ਕਹਿਣੀ ਚਾਹੁੰਦਾ ਕਿਉਂਕਿ ਆਰਡਰਸ ਦੇ ਉੱਤੇ ਚਲਾ ਗਿਆ ਅਠਾਰਾਂ ਤਰੀਕ ਨੂੰ ਇਹ ਕੇਸ। ਬਟ ਇੱਕ ਗੱਲ ਬੜੀ ਸਪਸ਼ਟ ਹੈ ਕਿ ਜੋ ਕੁਝ ਮੀਡੀਆ ਦੇ ਵਿੱਚ ਕਿਹਾ ਗਿਆ, ਜਿਸ ਤਰੀਕੇ ਭਗਵੰਤ ਮਾਨ ਸਾਹਿਬ ਨੇ ਝੂਠ ਫੈਲਾਇਆ, ਉਹੇ ਜਿਹੇ ਕੋਈ ਸਬੂਤ, ਉਹੇ ਜਿਹੇ ਤੱਥ ਇਹਨਾਂ ਕੋਲੇ ਨਹੀਂ ਹੈ। ਔਰ ਜਿਹੜੀ ਦੂਸਰੀ ਗੱਲ ਹੈ, ਮੈਂ ਕਹਿਣਾ ਚਾਹੁੰਦਾ ਕਿ ਮੀਡੀਆ ਦੇ ਵਿੱਚ ਬੜੀ ਜਲਦੀ ਵਰਜਨ ਆ ਜਾਂਦਾ, ਜਿੱਦਾਂ ਅੱਜ ਉਹਨਾਂ ਦੀ ਜੁਡੀਸ਼ੀਅਲ ਰਿਮਾਂਡ ਦੀ ਪੇਸ਼ੀ ਸੀ। ਜੁਡੀਸ਼ੀਅਲ ਰਿਮਾਂਡ ਇੱਕ ਪ੍ਰੋਸੀਜਰ ਹੈ। ਜਿੰਨੀ ਦੇਰ ਤੁਹਾਡੀ ਬੇਲ ਦੀ ਹੀਅਰਿੰਗ ਚੱਲ ਰਹੀ ਹੈ, ਤੁਹਾਨੂੰ ਬੇਲ ਅਕਿਊਜ਼ਡ ਨੂੰ ਨਹੀਂ ਮਿਲੀ, ਜੁਡੀਸ਼ੀਅਲ ਰਿਮਾਂਡ ਚੌਦਾਂ ਚੌਦਾਂ ਦਿਨ ਲਈ ਵਧਦਾ ਜਾਣਾ, ਉਹ ਨਾ ਘੱਟ ਹੋ ਸਕਦਾ ਨਾ ਵੱਧ ਹੋ ਸਕਦਾ। ਸੋ ਉਹਨੂੰ ਇਸ ਤਰੀਕੇ ਸਰਕਾਰ ਪਲਾਂਟ ਕਰਦੀ ਹੈ ਕਿ ਜੀ ਝਟਕਾ ਲੱਗ ਗਿਆ ਜੀ, ਚੌਦਾਂ ਦਿਨ ਦੀ ਨਿਆਇਕ ਹਿਰਾਸਤ ਵੱਧ ਗਈ। ਜਦੋਂ ਨਿਆਇਕ ਹਿਰਾਸਤ ਦੇ ਵਿੱਚ ਨੇ, ਬੇਲ ਐਪਲੀਕੇਸ਼ਨ ਪੈਂਡਿੰਗ ਹੈ, ਤਾਂ ਹਰ ਚੌਦਾਂ ਦਿਨ ਬਾਅਦ ਉਹ ਪ੍ਰੋਸੀਜਰ ਹੈ, ਉਹਨੇ ਵਧਦੇ ਜਾਣਾ। ਸੋ ਇਹ ਇੱਕ ਚੀਜ਼ ਜਿਹੜੀ ਕਿ ਬੜੀ ਧਿਆਨ ਦੇ ਨਾਲ ਰਿਪੋਰਟਿੰਗ ਕਰਨ ਦੀ ਵੀ ਲੋੜ।
ਸਰ, ਅੱਜ ਕੁਝ ਖਾਸ ਆਰਗੂਮੈਂਟ ਜਿਹੜੇ ਹੋਏ ਨੇ, ਤਾਂ ਅਸੀਂ ਕਹਿ ਸਕਦੇ ਹਾਂ ਕਿ ਕੰਕਲੂਜਨ ਜਿਹੜੀ ਹੈ ਖਤਮ ਹੋ ਚੁੱਕੀ ਹੈ, ਮੰਡੇ ਨੂੰ ਫੈਸਲਾ ਆ ਸਕਦਾ ਹੈ?
ਦੇਖੋ, ਬਿਲਕੁਲ ਇਹ ਬੜਾ ਸਪਸ਼ਟ ਹੈ ਕਿ ਕੋਰਟ ਨੇ ਕਿਹਾ ਕਿ ਜੇ ਕਿਸੇ ਦੀ ਹਲੇ ਵੀ ਕੋਈ ਗੱਲ ਕੋਈ ਕਹਿਣੀ ਹੈ ਤਾਂ ਮੰਡੇ ਸਵੇਰ ਦਸ ਵਜੇ ਆ ਕੇ ਕਹਿ ਸਕਦੇ ਨੇ। ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਮੰਡੇ ਨੂੰ ਫਾਈਨਲ ਆਰਡਰ ਜਿਹੜਾ ਬੇਲ ਦਾ ਉਹ ਵੀ ਪਾਸ ਕਰ ਦਿੱਤਾ ਜਾਊਗਾ ਤੇ ਜਿਹੜੀਆਂ ਹੋਰ ਐਪਲੀਕੇਸ਼ਨਸ ਪੈਂਡਿੰਗ ਹੈ ਉਹਨਾਂ ਦੇ ਵਿੱਚ ਵੀ ਆਰਡਰ।
ਸਰ, ਇਸ ਤੋਂ ਇਲਾਵਾ ਹੋਰ ਅ, ਜਿਹੜੀ Majithia ਸਾਹਿਬ ਦੀ ਅੱਜ ਵੀਡੀਓ ਕਾਨਫਰੈਂਸਿੰਗ ਆਈ ਹੋਈ ਸੀ, ਇਸ ਤੋਂ ਇਲਾਵਾ ਹੋਰ ਵੀ ਕੁਝ ਚੀਜ਼ਾਂ ਰੱਖੀ, ਜਿੱਦਾਂ ਤੁਸੀਂ ਕਿਹਾ ਮਿਲਣ ਦਾ ਸਮਾਂ ਜਾਂ ਫਿਰ ਹੋਰ ਵੀ ਚੀਜ਼ਾਂ, ਕਿਉਂਕਿ ਬੈਰਕ ਚੇਂਜ ਨੂੰ ਲੈ ਕੇ ਵੀ?
ਉਹ ਸਾਰੀਆਂ ਜਿਹੜੀਆਂ ਨੇ ਉਹ ਮੰਡੇ ਨੂੰ ਹੀ ਸਾਰੀ ਜਿੰਨੀਆਂ ਐਪਲੀਕੇਸ਼ਨ ਇਹਦੇ ਨਾਲ ਹੈਗੀਆਂ ਉਹ ਸਾਰੀਆਂ ਡਿਸਾਈਡ ਹੋ ਜਾਣਗੀਆਂ ਮੰਡੇ।